ਦੀ ਸਭ ਤੋਂ ਵੱਡੀ ਖਬਰ ਲਈ ਤੁਹਾਡੇ ਨਾਲ ਲਾਈਵ ਹੋਏ ਆ। ਆਪਾਂ ਸਾਰੇ ਜਾਣਦੇ ਹਾਂ ਕਿ ਸਤਲੁਜ ਦਰਿਆ ਦਾ ਕਹਿਰ ਜਿਹੜਾ ਹੈ ਫਿਰੋਜ਼ਪੁਰ ਅਤੇ ਫਾਜ਼ਿਲਕਾ ਜ਼ਿਲ੍ਹਿਆਂ ਦੇ ਵਿੱਚ ਕਿੰਨਾ ਵਾਪਰਿਆ ਹੈਗਾ, ਕਿੰਨਾ ਲੋਕਾਂ ਦਾ ਨੁਕਸਾਨ ਹੋ ਗਿਆ। ਲਗਾਤਾਰ ਪਾਣੀ ਦੀ ਮਿਕਦਾਰ ਜਿਹੜੀ ਹੈ ਉਹ ਵੱਧ ਰਹੀ ਹੈਗੀ ਆ। ਵੱਖ-ਵੱਖ ਪਾਰਟੀਆਂ ਦੇ ਆਗੂ ਪਹੁੰਚ ਕੇ ਜਿਹੜਾ ਲੋਕਾਂ ਹੜ੍ਹ ਪ੍ਰਭਾਵਿਤ ਪਿੰਡ ਨੇ ਉਹਨਾਂ ਦਾ ਦੌਰਾ ਕਰ ਰਹੇ ਹੈਗੇ ਆ। ਤੇ ਇਸੇ ਤਹਿਤ ਹੀ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਅਤੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਉਪ ਪ੍ਰਧਾਨ ਸਨ ਉਸ ਸਮੇਂ, ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ ਹੋਰੀ, ਹੁਣ ਮੌਜੂਦਾ ਸੁਖਬੀਰ ਸਿੰਘ ਬਾਦਲ ਹੋਰੀ ਕੱਲ ਜ਼ਿਲ੍ਹਾ ਫਾਜ਼ਿਲਕਾ ਤੇ ਫਿਰੋਜ਼ਪੁਰ ਦੇ ਪਿੰਡਾਂ ਦਾ ਦੌਰਾ ਕਰਨਗੇ। ਉਹਨਾਂ ਪਿੰਡਾਂ ਦੇ ਵਿੱਚ ਜਿੱਥੇ ਲੋਕਾਂ ਦਾ ਕਾਫੀ ਨੁਕਸਾਨ ਹੋਇਆ, ਕਿਹੜੇ ਕਿਹੜੇ ਪਿੰਡਾਂ ਜਾ ਸਕਦੇ ਨੇ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ, ਫਾਜ਼ਿਲਕਾ ਤੋਂ ਸ਼ੁਰੂ ਕਰਨਗੇ। ਗਿਆਰਾਂ ਵਜੇ ਦਾ ਸਮਾਂ ਪੱਤਨ ਮਹਾਰ ਜਮਸ਼ੇਰ ਦੇ ਵਿੱਚ ਹੈਗਾ, ਗਿਆਰਾਂ ਵਜੇ ਉੱਥੇ ਪਹੁੰਚਣਗੇ। ਉਸ ਤੋਂ ਬਾਅਦ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਹੀ ਨੂਰ ਸ਼ਾਹ ਤੇ ਵੱਲੇ ਸ਼ਾਹ ਉਤਾੜ ਸਾਢੇ ਗਿਆਰਾਂ ਵਜੇ ਦਾ ਟਾਈਮ ਦਿੱਤਾ ਗਿਆ। ਤੇ ਇਸੇ ਤਰ੍ਹਾਂ ਹੀ ਪ੍ਰਭਾਤ ਸਿੰਘ ਵਾਲਾ ਵੀ ਪਹੁੰਚਣਗੇ ਜਲਾਲਾਬਾਦ ਏਰੀਆ ਦੇ ਵਿੱਚ। ਪ੍ਰਭਾਤ ਸਿੰਘ ਵਾਲਾ ਥਾੜ ਤੇ ਪ੍ਰਭਾਤ ਸਿੰਘ ਵਾਲਾ ਥਾੜ ਦੇ ਵਿੱਚ ਜਿਹੜਾ ਟਾਈਮ ਹੈ ਬਾਰਾਂ ਵਜੇ, ਬਾਰਾਂ ਵਜੇ ਸੁਖਬੀਰ ਸਿੰਘ ਬਾਦਲ ਪ੍ਰਭਾਤ ਸਿੰਘ ਵਾਲਾ ਪਹੁੰਚਣਗੇ। ਤੇ ਫਿਰ ਦੌਰਾ ਜਿਹੜਾ ਸ਼ੁਰੂ ਕੀਤਾ ਜਾਊਗਾ ਫਿਰੋਜ਼ਪੁਰ ਦਿਹਾਤੀ, ਦਿਹਾਤੀ ਦਾ ਪਿੰਡ ਹੈ ਫੱਤੇਵਾਲਾ ਮੱਬੋ ਕੇ ਚੌਂਕੀ, ਜਿੰਦਾ ਸਮਾਂ ਹੈ ਦੋ ਵਜੇ ਦਾ। ਬਾਰਾਂ ਵਜੇ ਤੋਂ ਬਾਅਦ ਦੋ ਵਜੇ ਪਹੁੰਚਣਗੇ ਫਿਰੋਜ਼ਪੁਰ ਦਿਹਾਤੀ ਦੇ ਵਿੱਚ। ਉਸ ਤੋਂ ਬਾਅਦ ਫਿਰੋਜ਼ਪੁਰ ਦਿਹਾਤੀ ਦੇ ਹੀ ਦੋਨਾ ਤੇਲੂਮਲ ਦੇ ਵਿੱਚ ਟਾਈਮ ਜਿਹੜਾ ਹੈਗਾ ਸੁਖਬੀਰ ਬਾਦਲ ਦੇ ਪਹੁੰਚਣ ਦਾ ਢਾਈ ਵਜੇ ਦਾ, ਦੋ ਵੱਜ ਕੇ ਤੀਹ ਮਿੰਟ ਦਾ। ਤੇ ਨਾਲ ਹੀ ਫਿਰੋਜ਼ਪੁਰ ਸ਼ਹਿਰੀ ਗੱਟੀ ਰਾਜੋਕੇ, ਜਿਹੜਾ ਰਕਬਾ ਗੱਟੀ ਰਾਜੋਕੇ ਪਿੰਡ ਉੱਧਰ ਪੈਂਦਾ, ਸੈਣੀ ਵਾਲੇ ਤੋਂ ਅੱਗੇ ਜਿਹੜੇ ਪੰਦਰਾਂ ਵੀਹ ਪਿੰਡ ਨੇ, ਹਜ਼ਾਰਾ, ਗੱਟੀ ਰਾਜੋਕੇ, ਜੱਲੋਗੇ, ਗੱਟੀ ਰਾਜੋਕੇ ਪ੍ਰੋਗਰਾਮ ਰੱਖਿਆ ਗਿਆ ਸੁਖਬੀਰ ਸਿੰਘ ਬਾਦਲ ਹੋਰਾਂ ਦਾ, ਜਿੰਦਾ ਸਮਾਂ ਤਿੰਨ ਵਜੇ ਦਾ। ਤਿੰਨ ਵਜੇ ਸੁਖਬੀਰ ਸਿੰਘ ਬਾਦਲ ਉੱਥੇ ਪਹੁੰਚਣਗੇ। ਤੇ ਨਾਲ ਹੀ ਦਰ ਫਿਰੋਜ਼ਪੁਰ ਸ਼ਹਿਰੀ ਦਾ ਪਿੰਡ ਹੈ ਦਰਵੇਸੇ ਕੇ, ਉੱਥੇ ਵੀ ਸਮਾਂ ਜਿਹੜਾ ਹੈਗਾ ਸਾਢੇ ਤਿੰਨ ਵਜੇ ਦਾ। ਤੇ ਅਗਲਾ ਪਿੰਡ ਹੋਊਗਾ ਫਿਰੋਜ਼ਪੁਰ ਸ਼ਹਿਰੀ ਹਲਕੇ ਦਾ ਹੀ, ਤਿੰਨ ਪ੍ਰੋਗਰਾਮ ਫਿਰੋਜ਼ਪੁਰ ਸ਼ਹਿਰੀ ਹਲਕੇ ਦੇ ਨੇ। ਕਾਮਲ ਕੇ ਮੁੱਠਿਆਂ ਵਾਲੀ, ਜਿਸ ਦਾ ਸਮਾਂ ਚਾਰ ਵਜੇ ਦਾ, ਜਿਸ ਦਾ ਸਮਾਂ ਚਾਰ ਵਜੇ ਦਾ ਹੈਗਾ। ਰੋਹਿਤ ਕੁਮਾਰ ਮਾਂਟੂ ਵੋਰਾ ਦੇ ਮਾਂਟੂ ਵੋਰਾ ਉਸ ਹਲਕੇ ਦੇ ਇੰਚਾਰਜ ਹੈਗੇ ਨੇ ਫਿਰੋਜ਼ਪੁਰ ਸ਼ਹਿਰੀ ਹਲਕੇ ਦੇ। ਤਿੰਨ ਪ੍ਰੋਗਰਾਮ ਫਿਰੋਜ਼ਪੁਰ ਸ਼ਹਿਰੀ ਹਲਕੇ ਦੇ ਹਲਕੇ ਦੇ ਰੱਖੇ ਗਏ ਹੈਗੇ ਆ। ਤੇ ਇੱਕ ਗੱਲ ਕਹਿ ਦਿੰਦੇ ਆ, ਸੁਖਬੀਰ ਸਿੰਘ ਬਾਦਲ ਹੋਰੀ ਦੌਰਾ ਜ਼ਰੂਰ ਕਰਨ ਆ ਰਹੇ ਆ। ਇੱਕ ਬੇਨਤੀ, ਇੱਕ ਅਪੀਲ ਜਿਹੜੀ ਹੈ, ਇਹਨਾਂ ਲਗਭਗ ਫਿਰੋਜ਼ਪੁਰ ਸ਼ਹਿਰੀ ਹਲਕੇ ਦੇ ਜਿੰਨੇ ਪਿੰਡ ਨੇ, ਅਸੀਂ ਹਰ ਪਿੰਡ ਦੇ ਵਿੱਚ ਜਾ ਕੇ ਆਏ ਆ, ਜਿਵੇਂ ਰਾਜੋ ਕੇ ਗੱਟੀ ਹੈ, ਟੇਂਡੀ ਵਾਲਾ, ਹਜ਼ਾਰਾ ਹੈ, ਪਖੜਾ, ਜੱਲੋਕੇ ਆ। ਤੇ ਇਹਨਾਂ ਸਾਰੇ ਪਿੰਡਾਂ ਦੇ ਵਿੱਚ ਜੇ ਜਾਣਾ ਹੈ ਤਾਂ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ, ਕੋਈ ਨਾ ਕੋਈ ਲੋਕਾਂ ਲਈ ਲੈ ਕੇ ਜ਼ਰੂਰ ਆਉਣ, ਕੋਈ ਰਾਹਤ ਸਮੱਗਰੀ ਜ਼ਰੂਰ ਲੈ ਕੇ ਆਉਣ, ਪਸ਼ੂਆਂ ਲਈ ਹਰਾ ਚਾਰਾ ਜ਼ਰੂਰ ਲੈ ਕੇ ਆਉਣ।
ਕਿਉਂਕਿ ਆਣਾ ਤਾਂ ਕੁਝ ਲੈ ਕੇ ਆਓ, ਇਹ ਬੇਨਤੀ ਹੈ ਲੀਡਰਾਂ ਦੇ ਅੱਗੇ। ਇਹ ਨਹੀਂ ਹੈ ਇਕੱਲਾ ਫੋਟੋ ਸੈਸ਼ਨ ਕਰਾਉਣ ਲਈ ਆ ਜਾਓ। ਪਰ ਸੁਖਬੀਰ ਸਿੰਘ ਬਾਦਲ ਹੋਰੀ ਨਿਕਲ ਚੁੱਕੇ ਆ ਲੋਕਾਂ ਦੇ ਹੜ੍ਹ ਪੀੜਤਾਂ ਦੀ ਸਾਰ ਲੈਣ ਲਈ ਪਿਛਲੇ ਕਈ ਦਿਨਾਂ ਤੋਂ, ਤੇ ਜਿਸ ਦੇ ਤਹਿਤ ਹੁਣ ਫਿਰੋਜ਼ਪੁਰ ਅਤੇ ਫਾਜ਼ਿਲਕਾ ਦੋਨੋਂ ਜ਼ਿਲ੍ਹਿਆਂ ਦੇ ਦੌਰਾ ਕੀਤਾ ਜਾਊਗਾ। ਉਹਨਾਂ ਪਿੰਡਾਂ ਦੇ ਜਿਹੜੇ ਪਿੰਡ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਆ, ਉੱਥੇ ਲੋਕਾਂ ਦੀ ਸਾਰ ਲਈ ਜਾਊਗੀ। ਰਾਹਤ ਸਮੱਗਰੀ ਦੀ ਗੱਲ ਵਾਰ-ਵਾਰ ਮੈਂ ਇਹ ਗੱਲ ਕਰ ਰਿਹਾ, ਜੇ ਜਾਣਾ ਤਾਂ ਲੋਕਾਂ ਲਈ ਕੁਝ ਲੈ ਕੇ ਆਓ, ਜੇ ਆ ਰਹੇ ਹੋ ਤਾਂ ਕੁਝ ਦੇ ਕੇ ਜਾਓ, ਕਿਉਂਕਿ ਬਾਰਡਰ ਪੱਟੀ ਤੇ ਲਗਾਤਾਰ ਜਿਹੜਾ ਹੈਗਾ ਲੋਕਾਂ ਦਾ ਵੱਡਾ ਨੁਕਸਾਨ ਹੋਇਆ ਤੇ ਇਸ ਨੁਕਸਾਨ ਦੀ ਭਰਪਾਈ ਤਾਂ ਕੋਈ ਵੀ ਨਹੀਂ ਕਰ ਸਕਦਾ। ਜਦੋਂ ਸਰਕਾਰਾਂ ਨੇ ਕੰਮ ਹੁੰਦੇ ਆ ਭਰਪਾਈ ਕਰਨ ਦੀ, ਪਰ ਲੋਕਾਂ ਦੀ ਇੱਕ ਵੱਡੀ ਜਿਹੜੀ ਕਮਜ਼ੋਰੀ ਇਹ ਹੈਗੀ ਹੈ, ਕਿਸਾਨਾਂ ਦੇ ਜ਼ਮੀਨਾਂ ਕੱਚੀਆਂ ਹੋ ਗਈਆਂ, ਜਿਹੜੀਆਂ ਪੱਕੀਆਂ ਜ਼ਮੀਨਾਂ ਸੀ ਜਿਹੜਾ ਮੁਆਵਜ਼ਾ ਹੈਗਾ ਉਹ ਸਰਕਾਰਾਂ ਨਹੀਂ ਦਿੰਦੀਆਂ। ਇਹ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਪਰ ਲੋਕ ਕਿਤੇ ਨਾ ਕਿਤੇ ਜਦੋਂ ਪਿੰਡਾਂ ਦੇ ਵਿੱਚ ਜਾਂਦੇ ਆ ਤਾਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਯਾਦ ਕਰ ਰਹੇ ਨੇ ਪਿਛਲੇ ਕਈ ਦਿਨਾਂ ਤੋਂ, ਬਾਦਲ ਆਵੇ ਤਾਂ ਫਿਰ ਕੁਝ ਬਣੂਗੀ। ਜੇ ਬਾਦਲ ਸਾਹਿਬ ਤੁਸੀਂ ਆ ਰਹੇ ਹੋ ਆ ਰਹੇ ਹੋ ਤਾਂ ਕੁਝ ਲੈ ਕੇ ਆਇਓ ਇਹਨਾਂ ਲੋਕਾਂ ਦੇ ਲਈ। ਇਹ ਵੱਡੀ ਅਪਡੇਟ ਤੁਹਾਨੂੰ ਦੇ ਦਿੰਦੇ ਆ। ਫਿਰੋਜ਼ਪੁਰ ਫਾਜ਼ਿਲਕਾ ਦੇ ਇਹਨਾਂ ਪਿੰਡਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰੀ ਕੱਲ ਦੌਰਾ ਕਰਨਗੇ। ਲਗਭਗ ਟੋਟਲ ਪਿੰਡਾਂ ਦਾ ਲਿਸਟ ਜਿਹੜੀ ਮੇਰੇ ਕੋਲ ਪਹੁੰਚੀ ਗਈ ਆ, ਅੱਠ ਪਿੰਡ, ਅੱਠ ਥਾਵਾਂ ਤੇ ਦੌਰੇ ਹੋਣਗੇ, ਜਿਸ ਦੇ ਵਿੱਚ ਫਾਜ਼ਿਲਕਾ ਦੇ ਤਿੰਨ ਪਿੰਡ ਨੇ, ਫਾਜ਼ਿਲਕਾ ਦੇ ਫਾਜ਼ਿਲਕਾ ਦੇ ਜ਼ਿਲ੍ਹੇ ਦੇ ਦੋ ਪਿੰਡ, ਇੱਕ ਜਲਾਲਾਬਾਦ ਦਾ ਹੈਗਾ, ਫਿਰੋਜ਼ਪੁਰ ਦਿਹਾਤੀ ਦੇ ਦੋ ਪਿੰਡ ਨੇ ਤੇ ਫਿਰੋਜ਼ਪੁਰ ਸ਼ਹਿਰੀ ਦੇ ਫਿਰੋਜ਼ਪੁਰ ਸ਼ਹਿਰੀ ਦੇ ਤਿੰਨ ਪਿੰਡ ਨੇ, ਜਿੱਥੇ ਹਲਕਾ ਇੰਚਾਰਜ ਰੋਹਿਤ ਕੁਮਾਰ ਮੰਟੂ ਹੋਰਾਂ ਨੇ, ਦਿਹਾਤੀ ਦੇ ਵਿੱਚ ਹਲਕਾ ਇੰਚਾਰਜ ਜੋਗਿੰਦਰ ਸਿੰਘ ਜਿੰਦੂ ਹੋਰੀ ਸਾਬਕਾ ਵਿਧਾਇਕ ਨੇ ਤੇ ਜਲਾਲਾਬਾਦ ਉਹਨਾਂ ਦਾ ਖੁਦ ਦਾ ਏਰੀਆ ਹੈਗਾ, ਪ੍ਰਭਾਤ ਸਿੰਘ ਵਾਲਾ ਪਿੰਡ ਉਹਨਾਂ ਦਾ ਪ੍ਰੋਗਰਾਮ ਹੈ। ਪ੍ਰਭਾਤ ਸਿੰਘ ਵਾਲਾ ਹਥਾੜ ਦੇ ਵਿੱਚ, ਫਾਜ਼ਿਲਕਾ ਚਨੂਰ ਸ਼ਾਹ ਦੇ ਵਿੱਚ, ਅਮਰਸਰ ਵਾਨੀ ਯਾਨੀ ਕਿ ਪੱਤਨ ਮਹਾਰ ਜਮਸ਼ੇਰ, ਉੱਥੇ ਵੀ ਇਹਨਾਂ ਦਾ ਪ੍ਰੋਗਰਾਮ ਹੈ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ। ਫਿਰੋਜ਼ਪੁਰ ਅਤੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਦੌਰਾ ਹੈਗਾ ਤੇ ਸਭ ਤੋਂ ਜ਼ਿਆਦਾ ਜਿਹੜੇ ਪਿੰਡ ਗਏ ਆ, ਤਿੰਨ ਤੇ ਦੋ ਪੰਜ ਪਿੰਡ ਫਿਰੋਜ਼ਪੁਰ ਸ਼ਹਿਰੀ ਅਤੇ ਦਿਹਾਤੀ ਹਲਕੇ ਦੇ ਨੇ ਤੇ ਫਾਜ਼ਿਲਕਾ ਜ਼ਿਲ੍ਹੇ ਦੇ ਤਿੰਨ ਪਿੰਡਾਂ ਜਾਣਗੇ, ਜਦਕਿ ਫਿਰੋਜ਼ਪੁਰ ਸ਼ਹਿਰੀ ਅਤੇ ਦਿਹਾਤੀ ਦੇ ਪੰਜ ਪਿੰਡਾਂ 'ਚ ਸੁਖਬੀਰ ਸਿੰਘ ਬਾਦਲ ਹੋਰੀ ਪਹੁੰਚਣਗੇ। ਸਭ ਤੋਂ ਵੱਡੀ ਅਪਡੇਟ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹਨਾਂ ਪਿੰਡਾਂ 'ਚ ਕੱਲ ਸੁਖਬੀਰ ਸਿੰਘ ਬਾਦਲ ਪਹੁੰਚ ਰਹੇ ਹੈਗੇ ਆ, ਲੋਕਾਂ ਨੂੰ ਮਿਲਣ ਲਈ ਆ ਰਹੇ ਆ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਸਤਲੁਜ ਦਰਿਆ ਦੇ ਪਾਣੀ ਦੇ ਕਾਰਨ ਲੋਕਾਂ ਦਾ ਵੱਡਾ ਨੁਕਸਾਨ ਹੋ ਗਿਆ, ਪਸ਼ੂਆਂ ਲਈ ਹਰਾ ਚਾਰਾ ਖਤਮ ਹੋ ਗਿਆ, ਕਾਫੀ ਨੁਕਸਾਨ ਹੋ ਗਿਆ। ਤੇ ਹੁਣ ਸੁਖਬੀਰ ਸਿੰਘ ਬਾਦਲ ਇਹਨਾਂ ਪਿੰਡਾਂ ਦਾ ਦੌਰਾ ਕਰਨਗੇ। ਦੌਰਾ ਕਰਨ ਆ ਰਹੇ ਆ ਤਾਂ ਕੁਝ ਲੈ ਕੇ ਆਉਣ ਇਹਨਾਂ ਪਿੰਡਾਂ ਦੇ ਵਿੱਚ। ਤੇ ਜੁੜੇ ਰਹੋ GURUHARSAHAI LIVE ਨਾਲ ਹੋਰ ਤਾਜ਼ਾ ਅਪਡੇਟ ਦੇ, ਦੇ ਲਈ। ਤੇ ਸਤਲੁਜ ਦੀ ਕਵਰੇਜ ਜਿਹੜੀ ਹੈਗੀ ਆ, ਲੋਕਾਂ ਦਾ ਨੁਕਸਾਨ ਹੋਇਆ, ਲਗਾਤਾਰ ਸਾਡੀ ਟੀਮ ਲੱਗੀ ਹੋਈ ਹੈ। ਜੁੜੇ ਰਹੋ GURUHARSAHAI LIVE ਨਾਲ।